ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਸੰਘਰਸ਼ ਕਰਦੇ ਆ ਰਹੇ ਨੇ। ਉਹਨਾਂ ਦੇ ਸੰਘਰਸ਼ ਦਾ ਮੇਨ ਮੁੱਦਾ ਇਹੀ ਹੈ ਕਿ ਸਾਨੂੰ ਸਾਡੀ ਫਸਲਾਂ ਦੀ ਜਿਹੜੀ ਹੈ ਉਹ ਕੀਮਤ ਮਿਲਣੀ ਚਾਹੀਦੀ ਹੈ। ਔਰ ਕਿਸਾਨ ਔਰ ਮਜ਼ਦੂਰ ਜਿਹੜੇ ਨੇ, ਉਹਨਾਂ ਨੇ ਤੁਸੀਂ ਦੇਖੋ ਕਿ ਪਹਿਲਾਂ ਡੇਢ ਸਾਲ ਦੇ ਕਰੀਬ ਉਹਨਾਂ ਨੇ ਟਿੱਕਰੀ ਬਾਰਡਰ ਤੇ, ਸਿੰਘੂ ਬਾਰਡਰ ਤੇ, ਅਲੱਗ-ਅਲੱਗ ਜਗ੍ਹਾ ਤੇ ਸਰਕਾਰਾਂ ਦੇ ਅੱਗੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਲਗਾਏ ਆ। ਲੇਕਿਨ ਸਰਕਾਰਾਂ ਕਿਸ ਕਦਰ ਮੁੱਕਰ ਜਾਂਦੀਆਂ ਨੇ ਵਾਅਦੇ ਕਰਕੇ, ਇਹ ਇਹ ਵਾਕਈ ਹੁਣ ਪਬਲਿਕ ਜਿਹੜੀ ਹੈ ਚੰਗੀ ਤਰ੍ਹਾਂ ਜਾਣਨ ਲੱਗ ਪਈ ਹੈ। ਹੁਣ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਧਰਨੇ ਦਿੱਤੇ ਜਾ ਰਹੇ ਸਨ। ਬੇਸ਼ੱਕ ਉਹ ਖਨੌਰੀ ਬਾਰਡਰ ਦੀ ਗੱਲ ਕਰ ਲਓ, ਸ਼ੰਭੂ ਬਾਰਡਰ ਦੀ ਗੱਲ ਕਰ ਲਓ, ਤਾਂ ਕਿਤੇ ਨਾ ਕਿਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਉੱਥੇ ਪੱਕੇ ਧਰਨੇ ਲਗਾ ਕੇ ਬੈਠੇ ਹੋਏ ਸਨ। ਲੇਕਿਨ ਸਰਕਾਰਾਂ ਦੀ ਮਨਸ਼ਾ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਹਮੇਸ਼ਾ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ, ਉਹ ਵੀ ਇੱਕ ਚਲੋ ਅਸੀਂ ਮੰਨਦੇ ਹਾਂ ਕਿ ਪਬਲਿਕ ਨੂੰ ਪਰੇਸ਼ਾਨੀ ਆਉਂਦੀ ਹੈ, ਲੇਕਿਨ ਜੇਕਰ ਅੰਨਦਾਤਾ ਹੀ ਸਾਡਾ ਜਿਹੜਾ ਕਿ ਲੋਕਾਂ ਦਾ ਪੇਟ ਪਾਲਦਾ ਹੋਵੇ, ਆਪ ਗਰਮੀ, ਸਰਦੀ, ਬਾਰਿਸ਼, ਗੜਿਆਂ ਦੇ ਵਿੱਚ ਜਾ ਕੇ ਫਸਲ ਦੀ ਰਾਖੀ ਕਰਦਾ ਹੋਵੇ, ਫਸਲ ਬੀਜਦਾ ਹੋਵੇ, ਜੇ ਉਸੇ ਨੂੰ ਹੀ ਬਿਪਤਾਵਾਂ ਦੇ ਵਿੱਚ ਦੀ ਗੁਜ਼ਰਨਾ ਪਿਆ ਤੇ ਤੁਸੀਂ ਦੱਸੋ ਫਿਰ ਆਮ ਜਨਤਾ ਜਿਹੜੀ ਕਿ ਸਵੇਰੇ ਅੰਨ ਪਾਣੀ ਛਕ ਕੇ ਉਹ ਆਪਣੇ ਆਪਣੇ ਕੰਮਾਂ ਤੇ ਨਿਕਲ ਜਾਂਦੀ ਹੈ, ਜਿਨ੍ਹਾਂ ਦੇ ਬੱਚੇ ਅੰਨ ਪਾਣੀ ਛਕ ਕੇ ਆਪਣੇ ਕੰਮਾਂ ਤੇ ਨਿਕਲ ਜਾਂਦੀ ਹੈ, ਜਦੋਂ ਉਹ ਅੰਨਦਾਤਾ ਹੀ ਸੇਫ ਨਹੀਂ ਹੋਏਗਾ ਤੇ ਅਸੀਂ ਕਿਸ ਤਰ੍ਹਾਂ ਸੇਫ ਰਹਿ ਸਕਦੇ ਹਾਂ? ਸੋ ਦੋਸਤੋ, ਜਦੋਂ ਅੰਨਦਾਤਾ ਹੀ ਪਰੇਸ਼ਾਨ ਹੋਏਗਾ ਤੇ ਤੁਸੀਂ ਆਮ ਆਪਾਂ ਲੋਕਾਂ ਨੂੰ ਕਿਸ ਤਰ੍ਹਾਂ ਸੇਫ ਦੇਖ ਸਕਦੇ ਹਾਂ? ਹੁਣ ਤੁਸੀਂ ਦੇਖੋ ਕਿ ਇਸ ਤੋਂ ਪਹਿਲਾਂ ਡੇਢ ਦੋ ਸਾਲ ਗਰਮੀ, ਸਰਦੀ, ਬਾਰਿਸ਼ਾਂ ਦੇ ਵਿੱਚ ਪਤਾ ਨਹੀਂ ਕਿਸ ਕਿਸ ਤਰ੍ਹਾਂ ਰਹੇ ਔਰ ਕਿੰਨੀਆਂ ਜ਼ਿਆਦਾ ਉੱਥੇ ਮੌਤਾਂ ਹੋਈਆਂ ਨੇ, ਇਹ ਵੀ ਤੁਹਾਨੂੰ ਪਤਾ ਹੈ। ਲੇਕਿਨ ਸਵਾਲ ਇਹੀ ਹੈ ਨਾ ਵੀ ਸਰਕਾਰਾਂ ਦੇ ਕੰਨਾਂ ਤੇ ਜੂੰ ਕਿਉਂ ਨਹੀਂ ਸਰਕ ਰਹੀ? ਪਿਛਲੇ ਲੰਮੇ ਸਮੇਂ ਤੋਂ ਕਿਸਾਨੀ ਮਸਲਿਆਂ ਨੂੰ ਲੈ ਕੇ ਸਰਕਾਰਾਂ ਤੇ ਕਿਸਾਨਾਂ ਦੇ ਵਿੱਚ ਜਿਹੜੀ ਗੱਲਬਾਤ ਹੈ ਉਹਦੇ ਦੌਰ ਇੱਕ ਨਹੀਂ ਕਈ ਦੌਰ ਚੱਲੇ ਨੇ, ਕਈ ਦੌਰ ਚੱਲੇ ਨੇ। ਔਰ ਇਸੇ ਵੇਲੇ ਦੋਵੇਂ ਧਿਰਾਂ ਜਿਹੜੀਆਂ ਇਸ ਵਕਤ ਵੀ ਦੋਵੇਂ ਧਿਰਾਂ ਜਿਹੜੀਆਂ ਉਹ ਸੱਤਵੇਂ ਗੇੜ ਦੀ ਗੱਲਬਾਤ ਜਿਹੜੀ ਹੈ ਉਸ ਦੀ ਗੱਲਬਾਤ ਹੋਈ ਹੈ ਦੋਹਾਂ ਦੀ। ਔਰ ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਸਰਕਾਰ ਦੇ ਪ੍ਰਤੀਨਿਧਾਂ ਨੇ ਅੱਜ ਦੀ ਹੋਈ ਮੀਟਿੰਗ ਦੇ ਦੌਰਾਨ ਕਿਸਾਨਾਂ ਨੂੰ ਇਹੀ ਅਪੀਲ ਕੀਤੀ ਸੀ ਕਿ ਤੁਸੀਂ ਰਸਤਾ ਖੋਲ ਦਿਓ। ਇਸ ਦੇ ਨਾਲ ਸਰਕਾਰ ਨੇ ਕਿਸਾਨਾਂ ਨੂੰ ਆਮ ਲੋਕਾਂ ਦੀ ਪਰੇਸ਼ਾਨੀ ਦਾ ਹਵਾਲਾ ਦਿੰਦਿਆਂ ਇਹ ਗੱਲ ਬਾਰ-ਬਾਰ ਕਹੀ ਹੈ ਕਿ ਆਮ ਲੋਕਾਂ ਨੂੰ ਤੁਹਾਡੇ ਧਰਨਿਆਂ ਤੋਂ ਬਹੁਤ ਪਰੇਸ਼ਾਨੀ ਹੁੰਦੀ ਹੈ, ਆਉਣ ਜਾਣ ਵਾਲਿਆਂ ਨੂੰ ਕੰਮਾਂ ਕਾਰਾਂ ਤੇ। ਇਹ ਸਰਕਾਰ ਬਾਰ-ਬਾਰ ਹਵਾਲਾ ਦੇ ਰਹੀ ਹੈ, ਇਹ ਸਰਕਾਰ ਬਾਰ-ਬਾਰ ਹਵਾਲਾ ਦੇ ਰਹੀ ਹੈ ਜਦੋਂ ਦਾ ਧਰਨਾ ਲਾਇਆ ਕਿ ਆਮ ਲੋਕ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਨਹੀਂ ਜਾਂਦੇ। ਫਿਰ ਐਮਰਜੈਂਸੀ ਹੋਵੇ, ਤੁਹਾਨੂੰ ਮੈਂ ਇੱਕ ਕਲੀਅਰ ਕੱਟ ਗੱਲ ਕਰ ਦਵਾਂ, ਐਮਰਜੈਂਸੀ ਹੋਵੇ ਤਾਂ ਕਿਸਾਨਾਂ ਵੱਲੋਂ ਕਿਹਾ ਕਿ ਜੋ ਐਮਰਜੈਂਸੀ ਦੀ ਗੱਡੀ ਹੋਏਗੀ ਉਸ ਨੂੰ ਕੋਈ ਤਾਕਤ ਰੋਕ ਨਹੀਂ ਸਕਦੀ। ਬੱਚਿਆਂ ਦੇ ਪੇਪਰ ਹੁੰਦੇ ਨੇ, ਉਹਨਾਂ ਨੇ ਟਾਈਮ ਤੇ ਜਾਣਾ ਹੁੰਦਾ ਹੈ, ਉਹਨਾਂ ਲਈ ਪੂਰੀ ਤਰ੍ਹਾਂ ਖੁੱਲਾ ਹੁੰਦਾ ਸਾਰਾ ਹੀ ਕੁਝ। ਸੋ ਕਿਤੇ ਨਾ ਕਿਤੇ ਕਿਸਾਨ ਵੀ ਤਾਂ ਸੁਸਾਇਟੀ ਦਾ ਹਿੱਸਾ ਨੇ, ਉਹ ਵੀ ਸਮਾਜ ਦਾ ਅੰਗ ਨੇ, ਉਹਨਾਂ ਦੇ ਵੀ ਬੱਚੇ ਹੈ, ਉਹਨਾਂ ਨੂੰ ਵੀ ਪ੍ਰੋਬਲਮ ਆਉਂਦੀ ਹੈ। ਸੋ ਇਸ ਕਰਕੇ ਜੇਕਰ ਉਹਨਾਂ ਦੀਆਂ ਮੰਗਾਂ ਪਹਿਲ ਦੇ ਆਧਾਰ ਤੇ ਮੰਨੀਆਂ ਜਾਣ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਕਿਉਂ ਪਵੇ? ਸੋ ਸਰਕਾਰਾਂ ਨੇ ਇਹੀ ਹਵਾਲਾ ਦਿੱਤਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਪਰੇਸ਼ਾਨ ਜਿਹੜੇ ਲੋਕ ਨੇ ਉਹਨਾਂ ਨੂੰ ਇਸਤੇਮਾਲ ਕੀਤਾ ਜਾਵੇ, ਜਿਹੜੇ ਲੋਕ ਆਉਂਦੇ ਜਾਂਦੇ ਨੇ। ਸੋ ਕਿਸਾਨਾਂ ਦੀ ਇਸ ਮੀਟਿੰਗ ਦੇ ਵਿੱਚ ਇਹ ਗੱਲ ਮੰਨਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਹੈ ਔਰ ਇਸੇ ਦੌਰਾਨ ਸਰਕਾਰ ਨੇ ਇੱਕ ਪਾਸੇ ਰਸਤਾ ਖੋਲ੍ਹਣ ਦੀ ਵੀ ਪੇਸ਼ਕਸ਼ ਕੀਤੀ, ਪਰ ਕਿਸਾਨਾਂ ਨੇ ਇਸ ਨੂੰ ਵੀ ਸਿਰੇ ਤੋਂ ਖਾਰਜ ਕਰ ਦਿੱਤਾ ਸੀ। ਸੋ ਹੁਣ ਤੁਸੀਂ ਦੱਸੋ, ਹੁਣ ਜਿਹੜੇ ਬੁਲਡੋਜ਼ਰ ਉੱਥੇ ਚੱਲੇ ਨੇ, ਜੇਸੀਬੀ ਮਸ਼ੀਨਾਂ ਚੱਲੀਆਂ ਨੇ, ਜਿਹੜੇ ਉਹਨਾਂ ਨੇ ਆਪਣੀ ਰਹਿਣ ਵਾਸਤੇ ਧੁੱਪ, ਗਰਮੀ, ਸਰਦੀ ਤੋਂ ਬਚਣ ਲਈ ਤਰਪਾਲਾਂ ਲਾ ਲਾ ਕੇ ਥੋੜਾ ਬੜਾ ਇੰਤਜ਼ਾਮ ਕੀਤਾ ਸੀ, ਜੇਸੀਬੀ ਨੇ ਉਹਨਾਂ ਨੂੰ ਜੜ੍ਹਾਂ ਤੋਂ ਹੀ ਉਖਾੜ ਕੇ ਰੱਖ ਦਿੱਤਾ। ਸਟੇਜ ਸਟੇਜ ਦੇ ਉੱਪਰ ਜਿਹੜਾ ਬੈਨਰ ਸੀ, ਜਿੱਥੇ ਰੋਜ਼ ਇੱਕ ਦੂਜੇ ਦੇ ਨਾਲ ਤਕਰੀਰਾਂ, ਵਿਚਾਰ ਵਿਮਰਸ਼ ਸਾਂਝੇ ਕੀਤੇ ਜਾਂਦੇ ਸੀ, ਤੁਸੀਂ ਉਹ ਉਹ ਵੀ ਜਿਹੜੇ ਹੈ ਉਹਨਾਂ ਨੇ ਉਖਾੜ ਦਿੱਤੇ। ਪੁਲਿਸ ਨੇ ਦੱਸਿਆ ਜਾ ਰਿਹਾ ਕਿ ਪਿਛਲੇ ਬਹੱਤਰ ਘੰਟਿਆਂ ਤੋਂ ਬਹੱਤਰ ਘੰਟਿਆਂ ਤੋਂ ਪਲੈਨਿੰਗ ਚੱਲ ਰਹੀ ਸੀ ਕਿ ਇਹ ਜਿਹੜਾ ਧਰਨਾ ਹੈ ਇਸ ਨੂੰ ਹੁਣ ਜੇ ਆਪਾਂ ਗੱਲ ਕਰੀਏ ਤਾਂ ਇਸ ਨੂੰ ਚੁਕਵਾ ਕੇ ਹੀ ਰੁਕਣਾ ਹੈ। ਔਰ ਸੋ ਪੁਲਿਸ ਨੇ ਬਿਲਕੁਲ ਜੋ ਉਹਨਾਂ ਨੂੰ ਆਰਡਰ ਸੀ ਸਰਕਾਰਾਂ ਦੇ, ਉਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ ਹੈ। ਹਾਲਾਂਕਿ ਬਹੱਤਰ ਘੰਟੇ ਦੀ ਪਲੈਨਿੰਗ ਨੂੰ ਪ੍ਰੈਕਟੀਕਲੀ ਰੂਪ ਦਿੱਤਾ ਗਿਆ ਔਰ ਸਟੇਜਾਂ ਜਿੱਥੇ ਲੱਗੀਆਂ ਸੀ ਉਹਨਾਂ ਨੂੰ ਤਹਿਸ ਨਹਿਸ ਕੀਤਾ ਗਿਆ ਔਰ ਬਹੁਤ ਹੀ ਮਤਲਬ ਜਿਸ ਤਰ੍ਹਾਂ ਉਜਾੜ ਜਿਹੜੀ ਹੁੰਦੀ ਹੈ, ਕੋਈ ਕਿਤੇ ਬਰਤਨ ਖਿਲ ਰਿਹਾ ਪਿਆ, ਕੋਈ ਕਿਤੇ ਖਿਲ ਰਿਹਾ ਪਿਆ, ਇਹ ਸਾਰਾ ਹੀ ਕੁਝ ਜਿਹੜਾ ਹੈ ਉਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਿਹੜੇ ਨੇ, ਹੁਣ ਦੇਖੋ ਪੋਲੀਟੀਕਲ ਲੋਕ ਜਿਹੜੇ ਨੇ ਉਹ ਮਤਲਬ ਕੁਝ ਕਹਿ ਰਹੇ ਨੇ। ਹੁਣ ਜੇ ਆਪਾਂ ਜਗਜੀਤ ਸਿੰਘ ਡੱਲੇਵਾਲ ਜੀ ਦੀ ਗੱਲ ਕਰੀਏ ਤਾਂ ਪੁਲਿਸ ਨੇ ਸੂਤਰਾਂ ਦੇ ਹਵਾਲੇ ਤੋਂ ਇਹੀ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਰੱਖਿਆ ਆ ਔਰ ਬੀਤੀ ਰਾਤ ਉਹਨਾਂ ਨੂੰ ਜਲੰਧਰ ਦੇ ਪਿੰਮਸ ਹਸਪਤਾਲ ਵਿੱਚ ਲਿਜਾਂਦਾ ਗਿਆ। ਅੱਜ ਤੜਕੇ ਭਾਰੀ ਫੋਰਸ ਦੇ ਨਾਲ ਪਿੰਮਸ ਤੋਂ ਵੀ ਰਵਾਨਾ ਕੀਤਾ ਹੈ ਔਰ ਉਹਨਾਂ ਨੂੰ ਉਹਨਾਂ ਨੂੰ ਜਲੰਧਰ ਦੇ ਕੈਂਟ ਵੱਲ ਲੈ ਕੇ ਗਈ ਹੈ। ਜਾਣਕਾਰੀ ਦੇ ਮੁਤਾਬਕ ਜਗਜੀਤ ਸਿੰਘ ਡੱਲਾ ਨੂੰ ਜਲੰਧਰ ਕੈਂਟ ਸਥਿਤ ਪੀਡਬਲਯੂਡੀ ਦੇ ਗੈਸਟ ਹਾਊਸ ਵਿੱਚ ਸ਼ਿਫਟ ਕਰ ਦਿੱਤਾ। ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ। ਸਰਕਾਰਾਂ ਜਿਹੜੀਆਂ ਉਮੀਦਾਂ ਲੈ ਕੇ ਅਸੀਂ ਲੋਕ ਇਹਨਾਂ ਨੂੰ ਚੁਣਦੇ ਹਾਂ ਸਰਕਾਰਾਂ ਨੂੰ, ਵੀ ਸਾਡੀ ਜਿਹੜੀ ਸਮੱਸਿਆ ਹੈ ਜਦੋਂ ਇਹ ਲੋਕ ਸੱਤਾ ਵਿੱਚ ਆਉਣਗੇ ਤਾਂ ਉਸ ਨੂੰ ਹੱਲ ਕਰਨਗੇ। ਪਰ ਇਹ ਲੋਕ ਉਸ ਵੇਲੇ ਵਾਅਦੇ ਕਰ ਲੈਂਦੇ ਨੇ, ਬਾਅਦ ਵਿੱਚ ਕਿਸ ਤਰ੍ਹਾਂ ਖੱਜਲ ਖੁਆਰ ਕਰਦੇ ਨੇ। ਅੱਜ ਚਾਰੇ ਪਾਸੇ ਇਸ ਨੂੰ ਲੈ ਕੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰੀਆਂ ਨੇ ਔਰ ਸਰਕਾਰਾਂ ਨੂੰ ਖਰੀਆਂ ਖਰੀਆਂ ਸੁਣਾ ਰਹੇ ਨੇ। ਸੋ ਦੋਸਤੋ, POSU-NAMA ਚੈਨਲ ਕਿਸਾਨਾਂ ਦੀਆਂ ਮੰਗਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਕਿਉਂਕਿ ਅੰਨਦਾਤਾ ਜੇਕਰ ਸ਼ਬਦ ਇਸ ਨੂੰ ਕਿਸਾਨ ਨੂੰ ਉਸ ਮਾਲਕ ਨੇ ਦਿੱਤਾ ਹੋਇਆ ਹੈ ਤੇ ਅੰਨਦਾਤਾ ਦੀ ਵੀ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਹੈ ਉਹ ਸੁਣਨਾ ਚਾਹੀਦਾ ਹੈ ਔਰ ਉਹਨਾਂ ਨੂੰ ਹੱਲ ਕਰਨਾ ਚਾਹੀਦਾ ਹੈ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ।